ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਰਬਜੀਤ ਕੌਰ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦਾ ਆਪਣਾ ਜਿਹੜਾ ਵਿਸ਼ਾ ਹੈ ਦੋਸਤੋ, ਉਹ ਹੈ ਮਿੱਠੀ ਜ਼ੁਬਾਨ। ਬੋਲਣ ਤੋਂ ਪਹਿਲਾਂ ਤੋਲੋ, ਬੋਲਣ ਤੋਂ ਪਹਿਲਾਂ ਸੋਚੋ, ਉਸ ਤੋਂ ਬਾਅਦ ਤੁਸੀਂ ਕੋਈ ਨਾ ਕੋਈ ਗੱਲ ਰੱਖੋ, ਕਿਉਂਕਿ ਕਈ ਵਾਰ ਤੁਸੀਂ ਬਹੁਤ ਸਾਰੇ ਇਹੋ ਜਿਹੇ ਸ਼ਬਦ ਬੋਲ ਦਿੰਦੇ ਹੋ ਜਿਹੜੇ ਦੂਜਿਆਂ ਨੂੰ ਬਹੁਤ ਹਰਟ ਕਰ ਜਾਂਦੇ ਆ। ਤੇ ਕਹਿੰਦੇ ਹੁੰਦੇ ਨਾ, ਤੀਰ ਕਮਾਨ ਚੋਂ ਨਿਕਲਿਆ ਤੇ ਬੋਲ ਜ਼ਬਾਨੋਂ ਨਿਕਲਿਆ, ਕਦੇ ਵੀ ਵਾਪਸ ਨਹੀਂ ਹੁੰਦੇ। ਤੇ ਜ਼ਖਮ ਤਾਂ ਠੀਕ ਹੋ ਜਾਂਦੇ ਆ, ਪਰ ਕਿਸੇ ਦੀ ਕਹੀ ਗੱਲ ਸਾਰੀ ਜ਼ਿੰਦਗੀ ਨਹੀਂ ਭੁੱਲਦੀ ਹੁੰਦੀ। ਚਲੋ, ਤੁਹਾਨੂੰ ਇਸ ਪਹਿਲਾਂ ਤੋਲੋ ਫਿਰ ਬੋਲੋ ਤੇ ਮਿੱਠਾ ਬੋਲਣ ਤੇ ਫਾਲਤੂ ਬੋਲਣ ਤੇ ਜਿਹੜੇ ਲੋਕ ਬਿਨਾਂ ਸੋਚੇ ਸਮਝੇ ਬੋਲਦੇ ਰਹਿੰਦੇ, ਉਹ ਕਿਵੇਂ ਆਪਦਾ ਬਣਿਆ ਬਣਾਇਆ ਕੰਮ ਵੀ ਵਿਗਾੜ ਲੈਂਦੇ ਆ ਤੇ ਉਹਨਾਂ ਦੀ ਜਿਹੜੀ ਰਿਸ਼ਤੇ ਦੀ ਸਾਂਝ ਆ, ਉਹ ਵੀ ਖਤਮ ਹੋ ਜਾਂਦੀ ਆ। ਚਲੋ, ਇਸ ਟੌਪਿਕ ਦੇ ਉੱਤੇ ਅੱਜ ਤੁਹਾਨੂੰ ਇੱਕ ਕਹਾਣੀ ਸੁਣਾਉਣੀ ਆ ਵਧੀਆ ਜਿਹੀ। ਇੱਕ ਵਾਰ ਕੀ ਹੁੰਦਾ ਵੀ ਇੱਕ ਆਦਮੀ ਹੁੰਦਾ, ਉਹਨੂੰ ਬਹੁਤ ਆਦਤ ਹੁੰਦੀ ਆ ਉੱਚੀ ਉੱਚੀ ਬੋਲਣ ਦੀ, ਮੂਰਖਾਂ ਵਾਂਗੂ ਸਾਰਾ ਦਿਨ ਬੜਬੜਾਉਣ ਦੀ, ਕਿ ਬਹੁਤ ਜ਼ਿਆਦਾ ਗੱਲਾਂ ਕਰਦਾ ਹੁੰਦਾ। ਕਦੇ ਸੋਚਦਾ ਨਹੀਂ ਬੋਲਣ ਤੋਂ ਪਹਿਲਾਂ ਕਿ ਮੈਂ ਕੀ ਬੋਲਣਾ ਹੈ, ਮੈਂ ਕੀ ਨਹੀਂ ਬੋਲਣਾ। ਜਿਹੜੀ ਸਿੱਧੀ ਗੱਲ ਆ, ਜਿਹਨੂੰ ਕਹਿਣੀ, ਉਹ ਸਿੱਧੀ ਕਹਿ ਦਿੰਦਾ ਹੈ। ਇੱਕ ਹੁੰਦਾ ਸਿੱਧੀ ਮੂੰਹ ਤੇ ਗੱਲ ਕਹਿਣ ਵਾਲਾ ਬੰਦਾ, ਇੱਕ ਹੁੰਦਾ ਕਿਸੇ ਨੂੰ ਐਵੇਂ ਮਤਲਬ ਕੁਝ ਸੋਚ ਕੇ ਨਹੀਂ ਬੋਲਣਾ, ਬਸ ਐਵੇਂ ਬੋਲੀ ਜਾਣਾ। ਕੀ ਹੁੰਦਾ, ਇੱਕ ਆਦਮੀ ਹੁੰਦਾ, ਰਾਹੀ ਹੁੰਦਾ ਉਹ, ਉਹ ਕਿਤੇ ਜਾ ਰਿਹਾ ਹੁੰਦਾ, ਪਰ ਉਹਨੂੰ ਬੋਲਣ ਦੀ ਬਹੁਤ ਆਦਤ ਹੁੰਦੀ ਹੈ। ਉਹ ਰਸਤੇ 'ਚ ਦੋ ਤਿੰਨ ਥਾਵਾਂ ਤੇ ਜਾਂਦਾ, ਉਹਨੂੰ ਭੁੱਖ ਲੱਗ ਜਾਂਦੀ ਹੈ। ਜਦੋਂ ਤੁਰਿਆ ਜਾਂਦਾ ਤੇ ਭੁੱਖ ਲੱਗ ਜਾਂਦੀ ਹੈ ਤੇ ਉਹ ਕਿਸੇ ਤੋਂ ਕੁਝ ਮੰਗਦਾ ਹੈ ਖਾਣ ਪੀਣ ਵਾਸਤੇ, ਲੇਕਿਨ ਬੋਲੀ ਚੰਗੀ ਨਹੀਂ ਹੁੰਦੀ ਤਾਂ ਉਹਨੂੰ ਕੋਈ ਨਹੀਂ ਦਿੰਦਾ। ਫਿਰ ਉਹ ਤੁਰਦੇ ਤੁਰਦੇ ਇੱਕ ਘਰ 'ਚ ਪਹੁੰਚਦਾ। ਉੱਥੇ ਇੱਕ ਮਾਈ ਹੁੰਦੀ ਆ ਤੇ ਮਾਈ ਘਰ 'ਚ ਇਕੱਲੀ ਹੁੰਦੀ ਆ। ਉਹਦੇ ਕੋਲ ਬਹੁਤ ਸਾਰੇ ਪਸ਼ੂ ਹੁੰਦੇ ਆ ਤੇ ਬੇਟਾ ਉਹਦਾ ਜਿਹੜਾ ਹੁੰਦਾ, ਉਹ ਕਿਤੇ ਬਾਹਰ ਕੰਮ ਤੇ ਗਿਆ ਹੁੰਦਾ। ਤੇ ਇਹ ਰਾਹੀ ਜਾ ਕੇ ਉਹਨੂੰ ਕਹਿੰਦਾ ਕਿ ਮਾਂ, ਮੈਨੂੰ ਭੁੱਖ ਬਹੁਤ ਲੱਗੀ ਆ, ਮੈਨੂੰ ਕੁਝ ਖਾਣ ਨੂੰ ਦੇ ਦੇ। ਕਿਉਂਕਿ ਵੀ ਜਦੋਂ ਪਹਿਲਾਂ ਉਹਨੇ ਪਿੱਛੇ ਕੁਝ ਮੰਗਿਆ ਸੀ ਖਾਣ ਨੂੰ, ਤਾਂ ਅਗਲੇ ਬੰਦੇ ਨੂੰ ਉਹਨੂੰ ਕਿਹਾ ਵੀ ਭਾਈ, ਪਹਿਲਾਂ ਪਿਆਰ ਨਾਲ ਬੋਲ, ਤੈਨੂੰ ਫਿਰ ਹੀ ਕੁਝ ਖਾਣ ਨੂੰ ਕੋਈ ਦਊਗਾ, ਠੀਕ ਹੈ। ਪਰ ਉੱਥੋਂ ਗਾਂਹ ਤੁਰ ਪੈਂਦਾ ਤੇ ਫਿਰ ਉਹ ਅੱਗੇ ਮਾਈ ਦੇ ਕੋਲ ਆਉਂਦਾ ਤੇ ਮਾਈ ਨੂੰ ਕਹਿੰਦਾ, ਮੈਨੂੰ ਬੜੀ ਭੁੱਖ ਲੱਗੀ ਆ। ਤੇ ਮਾਈ ਕਹਿੰਦੀ, ਕੋਈ ਗੱਲ ਨਹੀਂ, ਤੂੰ ਬੈਠ, ਮੈਂ ਤੇਰੇ ਵਾਸਤੇ ਚੌਲ ਬਣਾਉਣੀ ਆ। ਉਹ ਮਾਈ ਕੋਲ ਬਹਿੰਦਾ ਹੈ ਤੇ ਮਾਈ ਹੁੰਦੀ ਜਿਹੜੀ, ਉਹਨੇ ਚੌਲ ਰਿੰਨ੍ਹਣੇ ਸ਼ੁਰੂ ਕਰ ਦਿੰਦੀ ਹੈ। ਚੌਲ ਰਿੱਝਣ ਵਾਸਤੇ ਪਤੀਲੀ 'ਚ ਪਾ ਕੇ ਉਹ ਚੁੱਲ੍ਹੇ ਤੇ ਰੱਖ ਦਿੰਦੀ ਹੈ। ਚੌਲ ਰਿੱਝਦੇ ਹੁੰਦੇ ਆ, ਉਹ ਘਰ ਦਾ ਆਲਾ ਦੁਆਲਾ ਵੇਖਦਾ ਆ, ਪਸ਼ੂ ਵੇਖਦਾ ਆ।
ਕਹਿੰਦਾ, ਮਾਈ, ਪਰ ਕਿਉਂਕਿ ਉਹਨੂੰ ਬੋਲਣ ਦੀ ਬਹੁਤ ਆਦਤ ਸੀ ਤੇ ਸੋਚ ਕੇ ਤਾਂ ਉਹ ਕਦੇ ਵੀ ਨਹੀਂ ਬੋਲਿਆ ਸੀ। ਭੈੜਾ ਬੋਲਣ ਦੀ ਉਹਨੂੰ ਆਦਤ ਸੀ। ਕਈਆਂ ਨੂੰ ਹੁੰਦੀ ਆ ਕਿਸੇ ਦੇ ਘਰ ਜਾ ਕੇ ਵੀ ਪੁੱਠਾ ਹੀ ਬੋਲਣਾ, ਮਾੜਾ ਹੀ ਸ਼ਬਦ ਜਿਹੜੇ ਆਪਦੇ ਮੂੰਹ ਚੋਂ ਕੱਢਣੇ। ਉਹ ਵਿਚਾਰਾ ਕੀ ਕਰਦਾ, ਆਦਤ ਤੋਂ ਮਜਬੂਰ, ਕੁਛ ਟਾਈਮ ਤਾਂ ਉਹ ਚੁੱਪ ਰਿਹਾ। ਫਿਰ ਉਹ ਕਹਿੰਦਾ, ਮਾਈ, ਤੇਰੀਆਂ ਇੰਨੀਆਂ ਮੱਝਾਂ? ਉਹ ਕਹਿੰਦੀ, ਹਾਂ ਪੁੱਤ, ਸ਼ੌਂਕ ਆ ਮੈਨੂੰ ਤਾਂ ਰੱਖੀਆਂ, ਮੇਰੇ ਪੁੱਤ ਨੂੰ ਵੀ ਸ਼ੌਂਕ ਆ। ਕਹਿੰਦਾ, ਜੇ ਤੇਰੀਆਂ ਮੱਝਾਂ ਮਰ ਜਾਣ ਫੇਰ ਤੈਨੂੰ ਕਿੰਨਾ ਕੁ ਦੁੱਖ ਹੋਊਗਾ? ਉਹ ਕਹਿੰਦੀ, ਸੁੱਖੀ ਸਾਂਦੀ ਭਈ, ਸੋਹਣਾ ਸੋਹਣਾ ਬੋਲ, ਤੂੰ ਐ ਕਿਉਂ ਬੋਲਦਾ? ਕਿਉਂ ਮੱਝਾਂ ਮਰਨ ਮੇਰੀਆਂ? ਸੁੱਖੀ ਸਾਂਦੀ, ਤੂੰ ਐਵੇਂ ਨਾ ਬੋਲ। ਚਲੋ ਮਾਈ ਚੁੱਪ ਕਰ ਜਾਂਦੀ ਆ ਉਹਨੂੰ ਇੰਨਾ ਕਹਿ ਕੇ ਵੀ ਤੂੰ ਇਹੋ ਜਿਹੀ ਗੱਲ ਨਾ ਕਰ। ਪਰ ਉਹ ਕਿੱਥੇ ਚੁੱਪ ਕਰਨ ਵਾਲਾ ਬੰਦਾ, ਹੁਣ ਉਹਨੂੰ ਹੋਰ ਤਾਂ ਕੋਈ ਚੱਜ ਦੀ ਗੱਲ ਨਹੀਂ ਆਉਂਦੀ ਸੀ। ਉਹ ਕਹਿੰਦਾ, 5 ਮਿੰਟ ਰੁਕ ਕੇ ਕਹਿੰਦਾ, ਮਾਈ, ਤੇਰਾ ਕੱਲਾ ਕੱਲਾ ਪੁੱਤ ਆ, ਜੇ ਉਹ ਵੀ ਮਰ ਜੇ ਤੂੰ ਕੱਲੀ ਰਹਿ ਲੇਂਗੀ? ਉਹ ਕੀ ਕਹਿੰਦੀ, ਫਿੱਟੇ ਮੂੰਹ ਤੇਰੇ ਮੂੰਹ ਦਾ, ਕਿਉਂ ਮਰੇ ਵੇ ਮੇਰਾ ਪੁੱਤ? ਉਹ ਕੀ ਕਰਦੀ, ਇੰਨੇ ਗੁੱਸੇ ਚ ਆਉਂਦੀ, ਇੰਨੇ ਗੁੱਸੇ ਚ ਆਉਂਦੀ, ਜਿਹੜੇ ਚੌਲ ਰਿੰਨ੍ਹਣੇ ਧਰੇ ਸੀ ਨਾ ਉਹਨੇ, ਉਹ ਚੱਕ ਕੇ ਪਤੀਲਾ ਉਹਦੀ ਝੋਲੀ ਚ ਪਾ ਦਿੰਦੀ ਹੈ, ਮਤਲਬ ਉਹਦੇ ਉੱਤੇ ਸੁੱਟ ਦਿੰਦੀ ਹੈ। ਉਹ ਉੱਥੋਂ ਭੱਜਦਾ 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 ਨਿਕਲਦਾ। ਪਹਿਲਾਂ ਤਾਂ ਉਹਨੂੰ ਗਰਮ ਲੱਗ ਰਿਹਾ ਹੁੰਦਾ, ਉਹ ਭੱਜਦਾ। ਜਦੋਂ ਅੱਗੇ ਜਾ ਰਿਹਾ ਹੁੰਦਾ ਨਾ, ਉੱਥੇ ਰਾਸਤੇ 'ਚ ਉਹਨੂੰ ਕੋਈ ਮਿਲਦਾ ਹੈ, ਕਿਉਂਕਿ ਉਹ ਮਿੱਠੇ ਚੌਲ ਧਰੇ ਸੀ, ਚੌਲਾਂ ਦਾ ਰੰਗ ਸੀ, ਤੇ ਉਹਨੂੰ ਕੋਈ ਪੁੱਛਦਾ ਏ, ਭਰਾਵਾ, ਆਹ ਕੀ ਚੋਈ ਜਾਂਦਾ ਤੇਰੇ ਕੋਲੋਂ? ਉਹ ਕਹਿੰਦਾ, ਉਹਨੂੰ ਅਹਿਸਾਸ ਹੁੰਦਾ, ਉਹ ਕਹਿੰਦਾ, ਭਰਾਵਾ ਕੀ ਦੱਸਾਂ, ਇਹ ਮੇਰੀ ਜੀਭ ਦਾ ਰਸ ਚੋ ਰਿਹਾ ਹੈ। ਸੋ ਦੋਸਤੋ, ਮੈਨੂੰ ਲੱਗਦਾ ਤੁਸੀਂ ਸਮਝ ਗਏ ਹੋਵੋਗੇ। ਉਹ ਕਹਿੰਦਾ ਵੀ ਮੇਰੀ ਜੀਭ ਦਾ ਰਸ ਹੀ ਚੋ ਰਿਹਾ ਜੋ ਮੈਂ ਬੋਲ ਕੇ ਆਇਆ ਉੱਥੇ। ਸੋ ਇਸ ਕਹਾਣੀ ਤੋਂ ਸਿਰਫ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਵੀ ਜਿੱਥੇ ਬੈਠੋ ਚੰਗਾ ਬੋਲੋ, ਚੰਗਾ ਸੋਚੋ, ਕਿਸੇ ਬਾਰੇ ਵੀ ਚੰਗਾ ਸੋਚੋ, ਆਪਦੇ ਬਾਰੇ ਤਾਂ ਸੋਚਣਾ ਹੀ ਆ ਆਪਾਂ, ਕਿਸੇ ਬਾਰੇ ਵੀ ਚੰਗਾ ਸੋਚੋ। ਸੋ ਦੋਸਤੋ, ਇਹ ਕਹਾਣੀ ਸੁਣਾਉਣ ਦਾ ਮੇਰਾ ਇਹ ਮਤਲਬ ਸੀ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਆਦਤ ਹੁੰਦੀ ਹੈ। ਸੋ ਇਹੋ ਜਿਹੀਆਂ ਆਦਤਾਂ ਨੂੰ ਛੱਡ ਦੇਣਾ ਚਾਹੀਦਾ ਜਿਹੜੀਆਂ ਹਮੇਸ਼ਾ ਸਾਨੂੰ ਨੁਕਸਾਨ ਹੀ ਪਹੁੰਚਾਉਂਦੀਆਂ ਨੇ। ਤੇ ਹਮੇਸ਼ਾ ਮਿੱਠਾ ਬੋਲੋ, ਚੰਗਾ ਬੋਲੋ, ਵਧੀਆ ਬੋਲੋ, ਤੇ ਜਦੋਂ ਵੀ ਕੁਝ ਬੋਲੋ ਪਹਿਲਾਂ ਉਹਨੂੰ ਤੋਲੋ, ਮਤਲਬ ਪਤਾ ਹੋਣਾ ਚਾਹੀਦਾ ਕਿ ਅਸੀਂ ਕੀ ਬੋਲ ਰਹੇ ਹਾਂ। ਕਹਿੰਦੇ ਨਾ ਕਿ ਕੌੜਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਕਿ ਕਦੇ ਵੀ ਇਹੋ ਜਿਹਾ ਕੌੜਾ ਬੋਲ ਕਿਸੇ ਨੂੰ ਨਾ ਬੋਲੋ ਕਿ ਅਗਲੇ ਦੇ ਦਿਲ ਦੇ ਅੰਦਰ ਚੀਸ ਪੈ ਜਾਵੇ, ਕਿਉਂਕਿ ਉਹ ਚੀਸ ਅਗਰ ਉਹਨੂੰ ਪੈਂਦੀ ਹੈ ਤਾਂ ਵਾਪਸ ਮੁੜ ਕੇ ਕਦੇ ਸਾਨੂੰ ਵੀ ਲੱਗਦੀ ਹੈ। ਸੋ ਉਮੀਦ ਆ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ। ਮੈਂ ਸਰਬਜੀਤ ਕੌਰ, ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।